पंजाब पुलिस वलों लोगों की सुरक्षा के भरोसे मजबूत करने चलाई जा रही मुहिम दौरान अठत् गुम हुए मोबाइल फोन बरामद करके सफलता हासिल की थी सब तो पहला पंजाब दिया दबर देखने चैनल से क्लिक करो रिपोर्ट पत्रकार हरपाल सिंह जज ਪੁਲਿਸ ਦਾ ਬਹੁਤ-ਬਹੁਤ ਧੰਨਵਾਦ ਜੋ ਹਮਾਰਾ ਫੋਨ ਢੂੰਡ ਲਿਆ। ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਸ ਪਿਛਲੇ ਸਮੇਂ ਦੇ ਵਿੱਚ ਜੇ ਜਨਵਰੀ 2025 ਤੋਂ ਜਿਹੜੀਆਂ ਘਮ ਹੋਏ ਮੋਬਾਈਲ ਸੀ ਕਈ ਵਾਰ ਕਿਸੇ ਦਾ ਸਨੇਚ ਹੋਇਆ। ਕੁਝ ਮੋਬਾਈਲ ਜਿਹੜੇ ਹੈਗੇ ਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਆ ਕਿਤੇ ਆਪਣੇ ਜਾਂਦੇ ਹੋਏ ਕਿਸੇ ਦੇ ਘਿਰ ਗਿਆ ਜਾਂ ਕੁਝ ਵੀ ਕਦੇ ਜਾਣਿਆ ਤਾਂ ਉਹ ਭੁੱਲ ਜਾਣ। ਤਾਂ ਉਹ ਵਾਲੇ ਜਿਹੜੇ ਮੋਬਾਈਲ ਹੈਗੇ ਅਸੀਂ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR ਪੋਰਟਲ ਇਹਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ ਆਪਣਾ ਇੱਕ CEIR ਪੋਰਟਲ ਹੈਗਾ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗਮ ਹੋ ਜਾਦਾ ਤਾਂ ਅਸੀਂ ਗੂਗਲ ਕਰੋਗੇ ਤਾਂ ਤੇ ਆ ਜਾਣਾ ਹੈਗਾ ਸੀ EIR ਪੋਰਟਲ ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਆਉਂਦੇ ਤਾਂ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ ਤਾਂ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਆਂ ਤਾਂ ਇਹ ਜਿਹੜੇ ਮੋਬਾਈਲ ਹੈਗੇ ਆ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਟੋਟਲ ਲਗਭਗ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਦੇ ਅਸੀਂ ਮੋਬਾਈਲ ਅਸੀਂ ਦੇਨੇ ਆ ਪਿਛਲੇ ਅਕਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆਪਾਂ ਨੇ 100 ਦੇ ਕਰੀਬ ਪਹਿਲਾਂ ਵੀ ਦਿੱਤਾ ਸੀ ਉਸ ਤੋਂ ਪਹਿਲਾਂ ਹੀ ਤੀਜੀ 3rd ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰ ਰਹੇ ਹਾਂ ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ بڑا ਜਿਹੜਾ ਤੁਹਾਡਾ ਵੈਲਿਊਏਬਲ ਡਾਟਾ ਜਿਹੜਾ ਹੈਗਾ ਉਹ ਵਿੱਚੋਂ ਦਾ ਤਾਂ ਇਹਦੇ ਨਾਲ ਤੁਹਾਡੀ ਆਈਡੈਂਟੀਟੀ থেਫਟ ਦੀ ਵੀ ਕੇਸਿਸ ਆ ਸਕਦੇ ਨੇ ਕਿਸੇ ਬੰਦੇ ਦੀ ਜਿਹੜੀ ਹੈਗੀ ਆਈਡੈਂਟੀਟੀ থেਫਟ ਹੋ ਸਕਦੀ ਆ ਤੁਹਾਨੂੰ ਪਤਾ ਹੈ ਕਿ ਕਿ ਆਇਡੈਂਟੀਟੀ theft ਦੇ ਕੇਸਸ ਕਾਫੀ ਜਿਹੜੇ ਹੁੰਦੇ ਆ ਉਹਦੇ ਨਾਲ ਤੁਹਾਨੂੰ ਅੱਗੇ ਆਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ ਉਹ ਜਿੰਨਾ ਡਿਵਾਈਸਸ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਐ ਤੇ ਐਂਡ ਤੁਹਾਡਾ ਈਮੇਲ ਯੂਜ਼ ਹੋ ਜਾਂਦੀ ਆ ਤੁਹਾਡਾ ਹੋਰ ਡਾਟਾ ਦੀ ਜਿਹੜੀ ਹੈਗੀ ਤੁਸੀਂ ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਬਹੁਤ ਸਾਰੀ ਚੀਜ਼ਾਂ ਨਾਲ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਆ ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ ਕਿਸੇ ਦਾ ਕ੍ਰੈਡਿਟ ਕਾਰਡ ਹੈ ਡੈਬਿਟ ਕਾਰਡ ਹੈ ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਆ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ ਮੇਰਾ ਨਹੀਂ ਹੋ ਸਕਦਾ ਜਿਵੇਂ ਆਪਾਂ ਗੱਡੀ ਚ ਲਾਦੇ ਹੇ ਵੀ ਸੋਚਦੇ ਆ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ ਮੇਰਾ ਤਾਂ ਕਦੇ ਨਹੀਂ ਹੋ ਸਕਦਾ ਆਪਾਂ ਜਦੋਂ ਰੋਜ਼ਾਨਾ ਇਹ ਤਾਂ ਸੋਚਦੇ ਕਿ ਆਪਣਾ ਐਕਸੀਡੈਂਟ ਹੋਣਾ ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਕਿ ਆਪਾਂ ਫੋਨ ਕਦੇ ਕਿਸੇ ਪਿਛਲੀ ਪੌਕੇਟ ਚ ਪਾ ਲਿਆ ਕਿਤੇ ਕਾਰ ਚ ਰੱਖਦਾ ਕਿਤੇ ਦਫਤਰ ਚ ਛੱਡ ਕੇ ਚਲੇ ਗਿਆ ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਿਤੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ ਬਟ ਹੁੰਦਾ ਅਦਰਵਾਈਜ਼ ਉਲਟਾ ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ ਚੋਰੀ ਨਹੀਂ ਹੁਣਾ ਲੱਗ ਜੀ ਜਾਂ ਮਿਸਪਲੇਸ ਹੋ ਜਾਂਦਾ ਤਾਂ ਉਹ ਕਿਸੇ ਦੇ ਵੀ ਹੱਥ 'ਚ ਅੱਗੇ ਜਾਂਦਾ ਕਿ ਕਈ ਵਾਰਾਂ ਕੀ ਕੋਈ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਆ ਉਹ ਤੁਹਾਡਾ ਜਿਹੜਾ ਡਾਟਾ ਹੈਗਾ ਉਹ ਚੋਰੀ ਹੋਣ ਦੇ ਚਾਂਸਸ ਹੁੰਦੇ ਆ ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੇ ਜਿਹੜਾ ਟਰੈਕਿੰਗ ਸਿਸਟਮ ਹੈ ਸਰਵੇਲੈਂਸ ਦੇ ਡਿਵਾਈਸਿਸ ਹੈਗੇ ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹਿੰਦੇ ਆ ਇਹਦੇ ਉੱਤੇ ਨਿਗਰਾਨੀ ਸਾਡੀ ਜਿਹੜੀ ਹੈਗੀ ਚੱਲਦੀ ਰਹਿੰਦੀ ਤੁਹਾਡੇ ਜੋ ਕਿਸੇ ਦਾ ਮਾਈਕ ਆਨ ਹੋਣਾ ਉਹਨਾਂ ਬੰਦ ਕਰ ਲਓ ਤੁਸੀਂ ਲੇਕਿਨ ਉਹ ਅਪਡੇਟ ਕਰਦਾ ਆਪਣਾ ਜਿਹੜਾ ਸਿਸਟਮ ਨਿਰਿੰਦਰ ਆਬਾਡਾ ਆਈ ਕਲਰ ਮੇਰੇ ਪਿੱਛੇ ਜਿਹੜਾ ਸਾਰੇ ਨੂੰ ਦੇਖਦਾ ਹੈਗਾ ਯਾਰ ਉਹਨੂੰ ਹਾਜ਼ਰ ਰੱਖਿਆ ਕਰੀ ਤੇ ਮੋਬਾਈਲ ਤੋਂ ਮਾਈਕਰੋਫੋਨ ਮਾਈਕਰੋਫੋਨ ਤਾਂ ਅੱਜ ਜਿਹੜੇ ਸਾਡੇ ਵਿੱਚ ਆਏ ਨੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟ੍ਰਿਬਿਊਟ ਕਰਦੇ ਆ ਤਾਂ ਪੁਲਿਸ ਦਾ ਐਂਡ ਪਬਲਿਕ ਦੇ ਵਿੱਚ ਜਿਹੜਾ ਰਸਟ ਉਹ ਵੀ ਬਿਲਡ ਅਪ ਹੁੰਦਾ ਐ ਜੁਆਸਪੀ ਡਿਸਟਰੀਬਿਊਸ਼ਨ ਨੇ ਮੈਨੂੰ ਦੱਸਿਆ ਪਰ ਉਹ ਮੰਨਦਾ ਸੀ ਕਿ ਥਰਡ ਟਾਈਮ ਅਸੀਂ ਜਿਹੜੇ ਹੈਗੇ ਮੋਬਾਈਲ ਦੇਨੇ ਆ ਹੁਣ ਤੱਕ 299 ਅੱਜ ਤੱਕ ਜਿਹੜੇ ਹੈਗੇ ਨੇ ਮੋਬਾਈਲ ਅਸੀਂ ਡਿਸਟ੍ਰੀਬਿਊਟ ਕਰਾਂਗੇ ਅੱਜ ਵਾਲੇ ਵਿੱਚ ਪਾ ਕੇ 299 ਮੋਬਾਈਲ ਜਿਹੜੇ ਨੇ ਵਾਕਸ ਹੋ ਜਾਂਦੇ ਪਹਿਲਾਂ ਜਿਹੜੇ 110 ਕਿਤੇ ਸੀ ਫਿਰ 111 ਕਿਤੇ ਸੀ ਅੱਜ 78 ਕਰਦੇ ਆ 299 ਮੋਬਾਈਲ ਜਿਹੜੇ ਨੇ ਅਸੀਂ ਹੁਣ ਤੱਕ ਅਸੀਂ ਇਸ ਸਾਲ ਦੇ ਜਿਹੜੇ ਗਮ ਹੋਏਗੇ ਕਿ 25 ਤੋਂ ਉਹ ਅਸੀਂ ਕਰਦੇ ਆ ਅਤੇ ਕੋਸ਼ਿਸ਼ ਸਾਡੇ ਕੋਲ ਹੋਰ ਮੋਬਾਈਲ ਹੈਗੇ ਨੇ ਜਿਨ੍ਹਾਂ ਦਾ ਅਸੀਂ ਟ੍ਰੇਸ ਕਰ ਲਿਆ ਉਹ ਕਿੱਥੇ ਕਿੱਥੇ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਕਲੈਕਟ ਕਰ ਰਹੇ ਹਾਂ ਉਹਨਾਂ ਦੀ ਰਿਕਵਰੀ ਕੀਤੀ ਜਾ ਰਹੀ ਹੈ ਤਾਂ ਉਹ ਆਲਮੋਸਟ ਜਿੰਨੇ ਸਾਡੇ ਜਿਹੜੇ ਹੈਗੇ ਸੀ ਟ੍ਰੇਸ ਅਸੀਂ ਕੀਤੇ ਐ 946 ਵੀ ਸਾਡੇ ਕੋਲੇ ਜਿਹੜੇ ਹੈਗੇ ਆ ਹੋਏ ਸੀ ਜਿਨ੍ਹਾਂ ਦੇ ਵਿੱਚੋਂ ਕਾਫੀ ਹੱਦ ਤੱਕ ਅਸੀਂ ਟ੍ਰੇਸ ਕਰ ਲਿਆ ਤਾਂ ਟੋਟਲ ਨੇ ਰਿਕਵਰ ਜਿਹੜੇ ਹੋ ਗਏ ਉਹ ਤੋਂ ਅਸੀਂ 299 ਹੁਣ ਤੱਕ ਅਸੀਂ ਦੇ ਚੁੱਕੇ ਦੇ ਰਹਾਂਗੇ ਅੱਜ ਤੇ ਬਾਕੀ ਜਿਹੜੀ ਹੈਗੇ ਲਗਾਤਾਰ ਇਹਦੇ ਵਿੱਚ ਚੱਲਦਾ ਸਰ ਜੀ ਅੱਜ ਦਿੱਤੇ ਖਤਰਮ ਦੇ ਤੇਨੋਂ ਕੋ ਡਾਟਾ ਮਿਸਿੰਗ ਤੋਂ ਆ ਕੇ ਚੈੱਕ ਕਰ ਹਲੇ ਤੱਕ ਜਿਹੜੇ ਅਸੀਂ ਸਾਰੇ ਚੈੱਕ ਕੀਤਾ ਵੈਰੀਫਾਈ ਕੀਤਾ ਇਹਨਾਂ ਚੋ ਡਾਟਾ ਖਤ ਨਹੀਂ ਹੋਇਆ ਬਟ ਫਿਰ ਵੀ ਜਦੋਂ ਅਸੀਂ ਇਹ ਵਾਪਸ ਕਰਾਂਗੇ ਤਾਂ ਤੁਹਾਨੂੰ ਕਿਸੇ ਨੂੰ ਵੀ ਜਿਹੜਾ ਓਨਰ ਹੈ ਉਹ ਆਪਣਾ ਡਾਟਾ ਨੂੰ ਚੈੱਕ ਕਰ ਲਵੇ ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਤੋਂ ਕਿਸੇ ਉਹਨਾਂ ਦੀ ਰਿੰਗ ਦੀ ਯੂਜ਼ ਹੋ ਰਹੀ ਹੈ ਜਾਂ ਪਹਿਲਾਂ ਕਿਉਂਕਿ ਜ਼ਿਆਦਾਤਰ ਤਾਂ ਜਿਹੜੇ ਹੈਗੇ ਨੇ ਕੰਜ਼ਿਊਮਰ ਜਾਂ ਜਿਹੜੇ ਜਿਹਦਾ ਡਿਵਾਈਸ ਗੁੰਮਦਾ ਉਹ ਬੰਦ ਕਰਵਾ ਲੈਂਦੇ ਆ ਤਾਂ ਉਹਦਾ ਇੰਟਰਨੈਟ ਬੰਦ ਆ ਜੇ ਕਿਸੇ ਦੀ ਕਾਰਡ ਦੀ ਇਨਫੋਰਮੇਸ਼ਨ ਵੀ ਹੁੰਦੀ ਆ ਕੋਈ ਕਾਰਡ ਬਲੌਕ ਕਰ ਲੰਦਾ ਜਾਂ ਕਿਸੇ ਦੀ ਈਮੇਲ ਹੁੰਦੀ ਆ ਉਹਦੇ ਚੋਂ ਈਮੇਲ ਦਾ ਪਾਸਵਰਡ ਉਹ ਡਿਵਾਈਸ 'ਚ ਲੌਗਇਨ ਕਰਕੇ ਉਹ ਚੇਨ ਕਰ ਲੈਂਦਾ ਤਾਂ ਜ਼ਿਆਦਾਤਰ ਤਾਂ ਵੇਅਰ ਹੁੰਦੇ ਨੇ ਪਰ ਫਿਰ ਵੀ ਜੇ ਕਿਸੇ ਨੂੰ ਲੱਗੇ ਤਾਂ ਅਸੀਂ ਕਾਰਵਾਈ ਕਰਦੇ ਹਾਂ ਜੰਮਰ ਬੰਗਾਲ ਦੇ ਕੱਲ ਜੇ ਕਿੰਨੇ 스내ਚਿੰਗ ਵਾਲੇ ਆ ਕਿੰਨੇ ਮਿਸਟਰ ਹਚੋ ਜਿਹੜੇ ਕੋਸ਼ਿਸ਼ ਹੀ 스내ਚਿੰਗ ਵਾਲੇ ਘੱਟ ਹੈਗੇ ਜਿਹੜੇ ਹੈਗੇ ਬਾਕੀ ਕਿੰਨੇ ਸਾਰੂ ਇਹਦੇ ਵਿੱਚ ਸਾਡੇ ਕੋਲ ਐਗਜ਼ੈਕਟ ਡਾਟਾ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਸ਼ੇਅਰ ਕਰ ਦਵਾਂਗਾ ਤੇ ਕੋਈ ਬੇਟੇ ਦੇ ਵਿੱਚ ਕੋਈ ਗਲਤੀ ਨਾ ਹੋਵੇ ਤੁਹਾਡੇ ਜਿਹੜੇ ਸਨੇਚਿੰਗ ਵਾਲੇ ਨੇ ਉਹ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਜਿਹੜੇ ਸਨੇਚ ਜਿਹੜੇ ਸਨੇਚ ਕੀਤੇ ਉਹਨਾਂ ਕੋਲ ਚੋਰਾ ਕੋਈ ਕੀਤੀ ਹੈ ਜਾਂ ਕੋਈ ਦੁਕਾਨ ਤੇ ਵੇਚੀ ਨਹੀਂ ਜਿਹੜੇ ਤਾਂ ਲੱਗ ਲੱਗ ਜਿਵੇਂ ਅਸੀਂ ਜੋ ਟਰੇਸ ਕਰਦੇ ਆ ਮੰਨ ਲਓ ਕਿ ਤੁਹਾਡਾ ਮਿਸਪਲੇਸ ਜਿਹੜਾ ਫੋਨ ਆ ਤਾਂ ਉਹ ਸਾਡੇ ਕੋਲ ਇਹ ਇਨਫੋਰਮੇਸ਼ਨ ਆ ਜਾਂਦੀ ਹੈ ਜਦੋਂ ਅਸੀਂ ਬਾਅਦ ਦੇ ਵਿੱਚ ਆਦੇ ਨੇ ਕਿ ਹੁਣ ਕਿੱਥੇ ਆਪਰੇਟ ਹੋ ਰਿਹਾ ਤਾਂ ਬਹੁਤ ਸਾਰੇ ਕਿਉਂਕਿ ਆਪਰੇਟ ਜਿੱਥੇ ਹੋ ਰਿਹਾ ਹੈ ਕਈ ਵਾਰੀ ਉਹ ਹੋਰ ਸਟੇਜ ਤੇ ਬੰਦਾ ਚਲਾ ਜਾਂਦਾ ਦੂਰ ਚਲਾ ਜਾਂਦਾ ਤਾਂ ਉਹਨਾਂ ਕੇਸਿਸ ਦੇ ਵਿੱਚ ਸਾਨੂੰ ਰਿਕਵਰ ਕਰਨ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ ਬਟ ਅਸੀਂ ਉਹਨਾਂ ਸੋਰਸਿਸ ਤੋਂ ਜਿੱਥੇ ਉਹ ਚੱਲ ਰਿਹਾ ਹੈਗਾ ਮੋਬਾਈਲ ਜਿੱਥੇ ਆਪਰੇਟ ਹੋ ਰਿਹਾ ਹੈ ਪ੍ਰੈਜ਼ੈਂਟ ਉਹ ਤੋਂ ਤਾਂ ਅਸੀਂ ਰਿਕਵਰ ਕਰ ਲੈਂਦੇ ਹਾਂ ਉਹ ਜਿਹੜਾ ਯੂਜ਼ ਕਰ ਰਿਹਾ ਉਹਨੂੰ ਦੱਸਿਆ ਜਾਂਦਾ ਹੈ ਕਿ ਜਿਹੜਾ ਮੋਬਾਈਲ ਹੈ ਮਿਸਪਲੇਸ ਹੋ ਗਿਆ ਸੀ ਕਈ ਵਾਰੀ ਕਿ ਜਿਹੜੇ ਜਿਨ੍ਹਾਂ ਦੇ ਕੋਲ ਚੱਲ ਰਿਹਾ ਉਹ ਦੱਸਦੇ ਕਿ ਅਸੀਂ ਤਾਂ ਕਿਸੇ ਸ਼ਾਪ ਦੇ ਉੱਪਰੋਂ ਖਰੀਦਿਆ ਆ ਔਰ ਜਿਹਨਾਂ ਨੇ ਜੇ ਕਿਸੇ ਨੂੰ ਮਿਲ ਜਾਂਦਾ ਉਹ ਕਿਤੇ ਵੇਚ ਕੇ ਚਲਾ ਗਿਆ ਕਿਸੇ ਦੁਕਾਨ ਦੇ ਉੱਪਰ ਉਹ ਉਹਨੇ 스내ਚ ਨਹੀਂ ਕੀਤਾ ਬਟ ਉਹਨੂੰ ਮਿਸਪਲੇਸ ਜਿਹੜਾ ਗਿਰਿਆ ਹੋਇਆ ਮੋਬਾਈਲ ਮਿਲ ਗਿਆ ਜਾਂ ਮਿਸਪਲੇਸ ਹੋ ਗਿਆ ਕਿਸੇ ਦੌਰੇ ਪਰੇ ਬਟ ਜਿਸ ਨੇ ਖਰੀਦਿਆ ਕਈ ਵਾਰੀ ਉਹਨਾਂ ਦੇ ਵਿੱਚ ਰਾਈਟ ਫੋਲ ਜਿਹੜਾ ਜਿਹੜਾ ਬੋਨਫਾਇਡ ਪਰਚੇਜ਼ਰ ਵੀ ਹੋ ਸਕਦਾ ਉਹਨੇ ਆਪਣੇ ਬਦੋ ਸੈਕੰਡ ਹੈਂਡ ਮੋਬਾਈਲ ਦੇ ਦਿਆ ਬਟ ਉਹਨੂੰ ਨਹੀਂ ਪਤਾ ਸੀ ਕਿ ਉਹ ਮਿਸਪਲੇਸ ਹੈ ਬਟ ਸਾਡੀ ਡਿਊਟੀ ਹੈ ਕਿ ਜਿਸ ਦਾ ਗੁੰਮ ਹੋਇਆ ਹੈਗਾ ਤੇ ਜਿਸ ਨੇ ਆਪਣੀ ਜਿਹੜੀ ਦਰਖਾਸਤ ਸਾਡੇ ਕੋਲੇ ਦਿੱਤੀ ਹੈ ਸਾਡੇ ਕੋਲੇ ਇਹਨੂੰ ਫਰਮੇਸ਼ਨ ਦਿੱਤੀ ਹੈ ਇਹ ਮੋਬਾਈਲ ਉਹਨਾਂ ਨੂੰ ਦਿੱਤਾ ਜਾਵੇ ਤਾਂ ਬੇਸ਼ੱਕ ਕਿਸੇ ਨੇ ਅੱਗੇ ਖਰੀਦਿਆ ਉਹ ਬੇਸ਼ੱਕ ਉਹਨੇ ਪੈਸੇ ਦੇ ਕੇ ਖਰੀਦਿਆ ਕਿਸੇ ਸ਼ੌਪ ਤੋਂ ਲਿਆ ਪਰ ਸਾਡਾ ਉਸ ਨਾਲ ਕੋਈ ਮਿਸਾਲ ਨਹੀਂ ਹੁੰਦਾ ਅਸੀਂ ਦੇਖ ਲਾਉਂਦਾ ਵੀ ਜੇ ਕੋਈ ਥੈਫਟ ਚੋਰੀ ਵਾਲਾ ਕੋਈ ਚੋਰੀ ਦੀ ਕਰਪਈ ਹੋ ਜਾਂਦੀ ਹੈ ਉਹ ਅਗਰ ਕੋਈ ਮਿਸਪਲੇਸ ਦੇ ਅੱਗੇ ਹੈ ਤਾਂ ਜਿੱਥੇ ਚਲਦਾ ਉਹ ਤਾਂ ਕਈ ਈਜ਼ੀਲੀ ਸਾਨੂੰ ਜਿਹੜੇ ਉਹਨਾਂ ਵਾਪਸ ਕਰ ਦਿੰਦੇ ਹੈ ਜਿਹੜੇ ਮੋਬਾਈਲ ਥੋੜੇ ਤੁਹਾਡੇ ਲਈ ਜਿਹੜੇ ਰਿਪੋਰਟ ਹੈ ਇਹ ਪਾਰਟੀਕੂਲਰ ਓਨਰ ਦਾ ਕਿਦਾਂ ਲੱਗਣਾ ਕਿ ਜਿਸਦੇ ਜਿੱਤੇ ਮੋਬਾਈਲ ਹੈ ਵੇ ਸਾਡੇ ਕੋਲੇ ਇਨਫੋਰਮੇਸ਼ਨ ਬਾਰੇ ਲੋਜ ਕਰਾਂਦੇ ਆ ਤਾਂ ਹੀ ਪਤਾ ਲੱਗਦਾ ਸਾਨੂੰ ਸਾਡੇ ਕੋਲੇ ਜੇ ਤੁਹਾਡਾ ਮੰਨ ਲਓ ਕਿ ਡਿਵਾਈਸ ਗਮ ਹੁੰਦਾ ਤੁਸੀਂ ਸਾਡੇ ਕੋਲੇ ਇਨਫੋਰਮੇਸ਼ਨ ਲੋਜ ਕਰਾਉਂਗੇ ਉਹ ਸਾਡੇ ਕੋਲੇ ਡਾਟਾ ਹੈਗਾ ਅਸੀਂ ਉਹਨੂੰ ਟਰੈਕਿੰਗ ਤੇ ਸਰਵੇਲੈਂਸ ਤੇ ਲੈਨੇ ਆ ਉਹ ਲੱਗਾ ਤਾਂ ਕਿ ਕਿਸ ਦੇ ਵਿੱਚ ਟਾਈਮ ਲੱਗ ਜਾਂਦਾ ਇਹ ਨਹੀਂ ਹੁੰਦਾ ਕਿ ਅੱਜ ਮੋਬਾਈਲ ਗਮ ਹੋਇਆ ਅੱਜ ਨੂੰ ਮਿਲ ਜਾਣਾ ਸਮ ਟਾਈਮ ਇਟ ਕੈਨ ਟੇਕ 2 ਔਰ 3 ਮਨਸ ਕਈ ਵਾਰ ਜ਼ਿਆਦਾ ਵੀ ਲੱਗ ਜਾਂਦਾ ਕਈ ਵਾਰ ਕਿਸੇ ਨੂੰ ਮਿਲ ਗਿਆ ਉਹਨੇ 4 ਮਹੀਨੇ ਯੂਜ਼ ਹੀ ਨਹੀਂ ਕੀਤਾ ਪਹਿਲਾਂ ਉਹਦੇ ਜਦੋਂ ਯੂਜ਼ ਕਰਾ ਸਟੇਕ ਟੈਕਨੋਲੋਜੀ ਸਸਤਾ ਦੇ ਕੇ ਕਈ ਵਾਰੀ ਲੈ ਲੈਂਦੇ ਮੋਬਾਈਲ ਉਹ ਕੌਣ ਚੋਰੀ ਦਾ ਨਿਕਲਦਾ ਜਾਂ ਕਿਸੇ ਦਾ ਮੁੱਲ ਦਾ ਉਹਨਾਂ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਦੇਖੋ ਜਿਹੜਾ ਚੋਰੀ ਦਾ ਮੈਂ ਦੱਸਿਆ ਕਿ ਜੇ ਦਾ ਕਿਸੇ ਨੇ ਜਿਹੜਾ ਚੋਰੀ ਆ ਉਹ ਆਫੈਂਸਰ ਤੇ ਜਿਹਦਾ ਚੋਰੀ ਦਾ ਮੋਬਾਈਲ ਹੈਗਾ ਕੋਈ ਵੇਚਦਾ ਜਾਂ ਖਰੀਦਦਾ ਉਹ ਤਾਂ ਉਹਦੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ ਉਹਦੇ ਕੀਤੀ ਵੀ ਜਾਂਦੀ ਹੈ ਪਹਿਲਾਂ ਵੀ ਅਸੀਂ ਕਰ ਰਹੇ ਹਾਂ ਪਰ ਜੇ ਕਿਸੇ ਦਾ ਮਿਸਪਲੇਸ ਵਾਲਾ ਹੈਗਾ ਕਿਸੇ ਨੇ ਗੁੱਡਫੇ ਦੇ ਵਿੱਚ ਉਤੋਂ ਉਹਨੇ ਚੋਰੀ ਨਹੀਂ ਕੀਤਾ ਉਹਨੂੰ ਮਿਲ ਗਿਆ ਪਰ ਉਹਨੂੰ ਨਹੀਂ ਪਤਾ ਕਿ ਉਹਨਾਂ ਰਿਟਰਨ ਨਹੀਂ ਕੀਤਾ ਉਹ ਅਸੀਂ ਜਿਹੜੇ ਹੈਗੇ ਰਿਟਰਨ ਕਰਾਉਣ ਸਾਡੀ ਜ਼ਿੰਮੇਵਾਰੀ ਕੁਝ ਦੁਕਾਨਦਾਰ ਹੁੰਦੇ ਬਿਨਾ ਬਿੱਲ ਤੋਂ ਬਿਨਾ ਡੱਬੇ ਤੋਂ ਫੋਨ ਫਰੀਜ਼ ਲੈਂਦੇ ਭਾਵੇਂ ਉਸਦੀ ਐਚਿੰਗ ਹੋਵੇ ਫੋਨ ਜੇ ਕੋਈ ਉਦਾ ਮਿਸਪਲੇਸ ਹੋਇਆ ਉਹਨਾਂ ਤੋਂ ਮੈਸੇਜ ਦੇਖੋ ਹਰ ਚੀਜ਼ ਜਰਾ ਪਾਰਟਿਕੂਲਰ ਲੱਗ ਅਸੀਂ ਕੇਸ ਤੋਂ ਕੇਸ ਵੈਰੀਫਾਈ ਕਰਦੇ ਆ ਜੇ ਕੋਈ ਇਸ ਤਰ੍ਹਾਂ ਦਾ ਆਵੇ ਤਾਂ ਸਾਰਿਆਂ ਨੂੰ ਇਹ ਨਹੀਂ ਜਨਰਲ ਨਹੀਂ ਮੈਂ ਕਹਿ ਰਿਹਾ ਤਾਂ ਕਿ ਸਾਰੇ ਦੁਕਾਨਦਾਰ ਹੀ ਐਵੇਂ ਕਰਦੇ ਹੋਣਗੇ ਅਗਰ ਕੋਈ ਕਿਸੇ ਦੇ ਖਿਲਾਫ ਸਪੈਸੀਫਿਕ ਕੰਪਲੇਟ ਹੁੰਦੀ ਹੈ ਕਿ ਉਹ ਤੋਂ ਅਸੀਂ ਕਰ ਲੇਗਾ ਕਿਸੇ ਦਾ ਫੋਨ ਮਿਸਪਲੇਸ ਹੋ ਨਾ ਨਾ ਹੀ ਫੋਨ ਕਰਨਾ ਹੈਵਰੀ ਅਬ ਉਸ ਚੋਕੋ ਕਰਦੇ ਜਾਂ ਟੇਕ ਅਵੇਅਨ ਅੰਦੇਖਾ ਕਰਦੇ ਉਹ ਕਿਸ ਤਰ੍ਹਾਂ ਚੈੱਕ ਕੀਤਾ ਜਾਂਦਾ ਕਿ ਇਹ ਜਾਂ ਚੋਰੀ ਕੀਤਾ ਜਾਂ ਦੇਖੋ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ ਮੰਨ ਲਓ ਕਿ ਤੁਹਾਡਾ ਡਿਵਾਈਸ ਮਿਸਪਲੇਸ ਹੋ ਗਿਆ ਤਾਂ ਮਿਸਪਲੇਸ ਦੀ ਅਸੀਂ ਜਦੋਂ ਉਹਨੂੰ ਟੈਕਨੀਕਲ ਸਰਵੇਲੈਂਸ ਦੇ ਉੱਪਰ ਲਾਵਾਂਗੇ ਤਾਂ ਅਸੀਂ ਤਾਂ ਆਪਣੇ ਉਸ ਨਾਲ ਡਿਟੈਕਟ ਕਰਦੇ ਕਿ ਹੁਣ ਉਹ ਕਿਸ ਕੋਲ ਚੱਲ ਰਿਹਾ ਸੀ ਉਹਨੂੰ ਕਾਲ ਕਰਕੇ ਪੁਲਿਸ ਕੋਲੋਂ ਤੁਹਾਡਾ ਫੋਨ ਰਿਕਵਰ ਕਰਵਾ ਲੈਂਦੇ ਸੈਕੰਡਰੀ ਦੇ ਵਿੱਚ ਆਇਆ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਫੋਨਸ ਵਿੱਚ ਆਫ ਕਰ ਲਾਂਦਾ ਜਾਂ ਨਹੀਂ ਹੈਗਾ ਤਾਂ ਜੇ ਕਿਸੇ ਦੀ ਮੈਲੋਫਾਈਡ ਇੰਟੈਂਸ਼ਨ ਹੈ ਕੀ ਆ ਜਾਂ ਤੋਂ ਉਹਦੀ ਇੰਟੈਂਸ਼ਨ ਥੈਫਟ ਦੀ ਹੈਗੀ ਸੀ ਤਾਂ ਉਹਦੇ ਕੋਲੋਂ ਜਿਹੜੀ ਇਹ ਕਰਮ ਕੀਤੀ ਹੈ ਠੀਕ ਹੈ ਜੇ ਫਟ ਆਪਾਂ ਡਿਸਟ੍ਰਿਬਿਊਟ ਕਰਦੀ